ਹਾਂਜੀ ਦੋਸਤੋ, ਅਸੀਂ ਆ ਚੁੱਕੇ ਹਾਂ ਅਨੰਦਪੁਰ ਸਾਹਿਬ। ਹੁਣ ਅਸੀਂ ਗੱਡੀ ਲਾਵਾਂਗੇ ਪਾਰਕ। ਗੁਰੂ ਦੀ ਸੰਗਤ ਬਹੁਤ ਜ਼ਿਆਦਾ ਆ ਰਹੀ ਹੈ ਤੇ ਪਾਰਕਿੰਗ ਫ੍ਰੀ ਆ ਵੀਰੇ, ਜਿਹਨੇ ਵੀ ਆਉਣਾਗਾ। ਦੋਸਤੋ, ਅਸੀਂ ਹੁਣ ਉਤਰ ਚੁੱਕੇ ਹਾਂ ਗੱਡੀ ਚੋਂ। ਹੁਣ ਅਸੀਂ ਜਾਵਾਂਗੇ ਮੱਥਾ ਟੇਕਣ।
ਐਂ ਕਰੋ। ਵਾਹਿਗੁਰੂ ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ।
ਸੰਗਤ ਪਹੁੰਚ ਰਹੀ ਹੈ ਬਹੁਤ ਦੂਰੋਂ ਦੂਰੋਂ। ਇਕੱਠ ਵੀ ਬਹੁਤ ਜ਼ਿਆਦਾ ਗਾ। ਆ ਬਾਜ਼ਾਰ ਹੈ ਜੀ ਅਨੰਦਪੁਰ ਸਾਹਿਬ ਦਾ। ਆ ਸਾਡੀ ਸੰਗਤ ਜਾ ਰਹੀ ਹੈ ਮੱਥਾ ਟੇਕਣ। ਆ ਕਰੋ ਜੀ ਦਰਸ਼ਨ ਇੱਧਰ ਬਾਜ਼ਾਰ ਦੇ।
ਆਪਣੇ ਪਿੰਡ ਦੇ ਨੌਜਵਾਨ ਪਿੰਡ ਗੁੱਜਰਾਂ ਦੇ ਅੱਜ ਪਹੁੰਚ ਚੁੱਕੇ ਨੇ ਅਨੰਦਪੁਰ ਸਾਹਿਬ।
ਹਾਂਜੀ, ਕਰੋ ਦਰਸ਼ਨ ਅਨੰਦਪੁਰ ਸਾਹਿਬ ਦੇ।
ਆ ਗਿਆ, ਆ ਗਿਆ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰੂ ਸਾਹਿਬ ਗੁਰਦੁਆਰਾ। ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ। ਉਹ ਉੱਥੇ ਕੱਢਦੇ ਨੇ ਉਹਦੇ ਉੱਧਰ। ਭੀੜ ਬਹੁਤ ਜ਼ਿਆਦਾ ਹੈ।
ਇਹ ਆਈ ਹੈ ਕਦੀ ਤੇ।